ਹਾਂਜੀ ਭਾਜੀ, ਜਿਹੜੀ ਅੱਜ ਕਾਹਨੂੰਵਾਨ ਰੋਡ ਤੇ ਜਿਹੜੀ ਚੋਰੀ ਹੋਈ ਹੈ, ਉਹਦੇ ਬਾਰੇ ਕੀ ਤੁਹਾਨੂੰ ਇਨਫੋਰਮੇਸ਼ਨ ਹੈਗੀ?
ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਹਨੂੰਵਾਨ ਰੋਡ ਤੇ, ਉਹਨਾਂ ਵੱਲੋਂ ਇਤਲਾਹ ਮਿਲੀ ਹੈ ਵੀ ਉਹ ਆਪਣੇ ਪੱਚੀ ਤਰੀਕ ਨੂੰ ਘਰੋਂ ਗਏ ਸੀਗੇ ਕਿਸੇ ਕੇਸ ਦੇ ਸੰਬੰਧ 'ਚ, ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ, ਤੇ ਉਹ ਇਤਲਾਹ ਮਿਲੀ ਹੈ ਜੀ।
ਹਾਂ।
ਬਾਕੀ ਕਾਰਵਾਈ ਕਰਨ ਲੱਗੇ ਕਾਨੂੰਨੀ।
ਤੇ ਕਿੰਨਾ ਕੁ ਜਿਹੜੀ ਨੁਕਸਾਨ ਦਾ ਜਿਹੜਾ ਅੰਦੇਸ਼ਾ ਤੁਹਾਨੂੰ ਸਾਹਿਬ ਗਏ ਨੇ?
ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ, ਉਸ ਸੰਬੰਧੀ ਉਹ ਬਾਅਦ ਚ ਡਿਟੇਲ ਦੇਣਗੇ। ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਜਿਹੜੇ ਗਹਿਣੇ ਵਗੈਰਾ ਦੱਸ ਰਹੇ ਨੇ, ਬਾਕੀ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਲਿਸਟ ਦੇਵਾਂਗੇ।
ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ?
ਤੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ। ਹਾਂ।
ਕੀ ਨਾਮ ਜੇ?
ਮੇਰਾ ਨਾਮ ਦਲਬੀਰ ਕੌਰ।
ਦੱਸੋ ਅਹ ਕਿੱਥੇ ਹੈ ਆਪਣਾ ਘਰ ਤੇ ਕੀ ਸਾਰੀ ਘਟਨਾ ਵਾਪਰੀ?
ਮੈਂ ਕਾਹਨੂੰਵਾਨ ਰੋਡ ਤੇ ਰਹਿੰਦੀ ਹਾਂ।
ਹੂੰ।
ਅਸੀਂ ਦੋ ਦਿਨ ਬਾਹਰ ਸੀ।
ਕਿੱਥੇ ਗਏ?
ਅਸੀਂ ਰਾਜਸਥਾਨ ਗਏ ਸੀ।
ਕਿਸ ਲਈ?
ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ।
ਅੱਛਾ ਅੱਛਾ।
ਸਵੇਰੇ ਸਾਢੇ ਸੱਤ ਵਜੇ ਆਏ ਹਾਂ ਤੇ ਆਉਂਦਿਆਂ ਨੂੰ ਚੋਰੀ ਹੋਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਹੋਇਆ।
ਹੂੰ।
ਨੁਕਸਾਨ ਪੱਚੀ ਤੋਂ ਤੀਹ ਤੋਲੇ ਤੇ ਸੋਨਾ ਆ।
ਤੀਹ ਲੱਖ ਦੇ ਕਰੀਬ ਹੋ ਗਏ।
ਅੱਛਾ ਜੀ।
ਵੀਹ ਪੱਚੀ ਤੋਲੇ ਸੋਨਾ ਆ।
ਜੀ।
ਕਿੱਲੋ ਕੁ ਦੇ ਏੜ ਗੇੜ ਚਾਂਦੀ ਆ।
ਅੱਛਾ।
ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼।
ਹੂੰ।
ਇੱਕ ਹਜ਼ਾਰ ਤੋਂ
ਦੋ ਇੱਕ ਹਜ਼ਾਰ ਪਾਉਂਡ ਆ।
ਹੂੰ।
ਦੋ ਜਿਹੜੀਆਂ ਵਾ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ।
ਹੂੰ। ਹੂੰ। ਹੂੰ।
ਇੱਕ ਮੋਬਾਈਲ।
ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ।
ਤੁਸੀਂ ਕੱਚੇ ਰਿਟਾਇਰਡ ਹੋਏ?
ਮੈਂ ਹੈਲਥ ਡਿਪਾਰਟਮੈਂਟ ਚੋਂ, ਮੇਰੇ ਹਸਬੈਂਡ ਵੀ।
ਠੀਕ ਹੈ।
ਤੇ ਇੱਕ ਮੋਬਾਈਲ ਆ।
ਇੱਕ ਮੋਬਾਈਲ ਜੇ ਰੈਡਮੀ ਦਾ ਪੰਜ ਪੰਜ।
ਹੂੰ। ਭਾਜੀ, ਇੱਕ ਮਿੰਟ, ਤੁਹਾਡੇ ਨਾਲ ਵੀ ਗੱਲ ਕਰਦੇ ਆ, ਇੱਕ ਮਿੰਟ ਤੁਹਾਡੀ।
ਇੱਕ ਚਾਂਦੀ ਦੀ ਬ੍ਰਿਕ ਆ ਸੌ ਗ੍ਰਾਮ ਦੀ।
ਹੂੰ। ਤੇ ਕਿਵੇਂ ਚ- ਲੱਗਦਾ ਤੁਹਾਨੂੰ ਵੇਖ ਕੇ, ਕਿਵੇਂ ਚੋਰੀ ਕੀਤੀ ਹੋਊਗੀ ਉਹਨਾਂ ਨੇ? ਕਿਸ ਤਰ੍ਹਾਂ ਸਾਰੇ ਅਲਮਾਰੀਆਂ ਵਗੈਰਾ ਤੋੜੀਆਂ ਉਹਨਾਂ ਨੇ?
ਸੱਬਲ ਨਾਲ ਹੀ ਤੋੜੀਆਂ ਹੋਣਗੀਆਂ। ਹੁਣ ਆਪਾਂ ਤੇ ਇੱਥੇ ਨੇ ਸਾਢੇ ਸੱਤ ਵਜੇ ਤੇ ਸਵੇਰੇ ਹੀ ਆਏ ਆ।
ਹੂੰ। ਪੁਲਿਸ ਕੰਪਲੇਂਟ ਪੁਲਿਸ ਕੰਪਲੇਂਟ ਕੀਤੀ?
ਸਾਡੇ ਆਉਂਦੇ ਨੂੰ ਹੋਇਆ ਇਹ ਨੁਕਸਾਨ। ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵੇਖ ਗਈ ਆ, ਮੌਕਾ ਦੇਖ ਗਈ ਆ, ਵੇਖੋ ਹੁਣ ਕੀ ਕਰਦੇ ਆ।
ਹੂੰ। ਸਰ, ਆਓ ਪਿੱਛੇ ਕਰੋ। ਬਸ ਠੀਕ ਹੈ ਸਰ। ਕੀ ਨਾਂ ਜੀ?
ਬੋਧਰਾਜ।
ਦੱਸੋ ਕੀ ਇਹ ਸਾਰੀ ਘਟਨਾ ਵਾਪਰੀ ਹੈ ਤੇ ਕਿੱਦਾਂ ਵਾਪਰੀ ਹੈ?
ਅਸੀਂ ਨਾ ਕਿਤੇ ਆਊਟ ਆਫ ਸਟੇਸ਼ਨ ਗਏ ਦੇ ਸੀ, ਰਾਜਸਥਾਨ ਸਾਈਡ, ਤੇ ਉਹ ਪੱਚੀ ਤਰੀਕ ਨੂੰ ਗਏ ਤੇ ਸਤਾਈ ਨੂੰ ਜਦੋਂ ਵਾਪਸ ਆਏ ਤੇ ਜਦੋਂ ਸਾਢੇ ਕੁ ਸੱਤ ਵਜੇ ਘਰ ਪਹੁੰਚੇ ਤੇ ਉਦੋਂ ਬਾਹਰ ਦਾ ਜਿੰਦਾ ਟੁ- ਟੁੱਟਾ ਸੀ, ਉਹਦਾ ਅੱਗੇ ਗੇਟ ਵੀ ਥੋੜ੍ਹਾ ਜਿਹਾ ਤੋੜਿਆ ਤਾ ਸੀ ਉਹਨਾਂ ਨੇ ਬਾਹਰ ਦਾ।
ਹੂੰ।
ਜਦੋਂ ਅੰਦਰ ਅ, ਵੜੇ ਤੇ ਅਲਮਾਰੀਆਂ ਵੀ ਕਮਰੇ ਦੀਆਂ ਜਿਹੜੀਆਂ ਸਟੋਰ ਦੀਆਂ ਸੀ, ਉਹ ਵੀ ਖੁੱਲ੍ਹੀਆਂ ਪਈਆਂ, ਸਾਰਾ ਸਮਾਨ ਇੱਧਰ ਉੱਧਰ ਫਿਲ ਰਿਹਾ ਸੀ। ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਤੀਹ ਚਾਲੀ ਲੱਖ ਰੁਪਏ ਦਾ ਨੁਕਸਾਨ ਕਰਕੇ ਚਲ ਗਏ, ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੇਵਰਾਤ ਦੇ ਕੁਛ ਗਹਿਣੇ ਸੀ, ਚੂੜੀਆਂ, ਅਹ ਛਾਪਾਂ।
ਕੀ ਕੁਛ ਗਿਆ ਜੀ? ਕਿੰਨੇ ਤੋਲੇ ਦੇ ਹੁਣ?
ਕੋਈ ਵੀਹ ਵੀਹ ਬਾਈ ਤੋਲੇ ਸੋਨਾ ਸੀ ਜਿਹੜਾ ਤੇ ਕੋਈ ਦੋ ਕੁ ਕਿਲੋ ਚਾਂਦੀ ਦੇ ਸੀ ਜੇਵਰਾਤ, ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆਏ ਰਹੇ ਉਹ ਚੀਜ਼, ਤੇ ਇੱਕ ਹਜ਼ਾਰ ਪਾਉਂਡ ਸੀ, ਕੋਈ ਚਾਰ ਕੁ ਲੱਖ ਰੁਪਏ ਨਗਦ ਸੀ ਜਿਹੜਾ ਲੈ ਗਏ।
ਹੂੰ। ਹੂੰ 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 ਹੂੰ
ਇੱਕ ਮੋਬਾਈਲ ਸੀ ਰੈਡਮੀ ਦਾ ਫਾਈਵ ਜੀ, ਉਹ ਚੱਲ ਗਏ।
ਹੂੰ ਹੂੰ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਉਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਹੋਊ? ਕੀ ਲੱਗਦਾ?
ਉਹਨਾਂ ਨੇ ਬਾਹਰੋਂ ਤਾਲਾ ਤੋੜ ਕੇ ਬਸ ਉਹ ਸੱਬਲ ਸੁੱਬਲ ਦੇ ਨਾਲ ਤੇ ਅੰਦਰ ਆ ਗਏ, ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ।
ਪੁਲਿਸ ਕੰਪਲੇਂਟ ਕੀਤੀ?
ਅਹ ਪੁਲਿਸ ਉਹ ਦਰਜ ਕਰਾਈ ਐਫ ਆਈ ਆਰ। ਉਹ ਕਹਿੰਦੇ ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ। ਜੋ ਕੈਮਰੇ ਕੁਮਰੇ ਸਰਚ ਕਰਨ ਡਏ ਆ, ਉਹ ਦੇਖਣ ਡਏ ਵੀ ਕੀ।
ਤੁਹਾਡੇ ਘਰ ਲੱਗੇ ਸੀਸੀਟੀਵੀ?
ਨਹੀਂ, ਸਾਡੇ ਘਰ ਕੋਈ ਸੀਸੀਟੀਵੀ ਨਹੀਂ।